ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਸਰਕਾਰਾਂ ਦੀ। ਜਿਹੜੀ ਸਰਕਾਰੀ ਨੌਕਰੀ ਹੈ, ਦੱਸਦੇ ਕਿ ਕਾਫੀ ਹੱਦ ਤੱਕ ਜਿਹੜੀਆਂ ਸਰਕਾਰੀ ਨੌਕਰੀਆਂ ਬੰਦ ਹੋ ਚੁੱਕੀਆਂ, ਕਿਉਂਕਿ ਪ੍ਰਾਈਵੇਟ ਦਾਇਰਾ ਜ਼ਿਆਦਾ ਹੋ ਚੁੱਕਿਆ। ਜੇਕਰ ਹੈ ਵੀ ਹੈ ਤੇ ਕਹਿੰਦੇ ਨੇ ਨੌਕਰੀਆਂ ਮਿਲਣਾ ਬਹੁਤ ਹੀ ਮੁਸ਼ਕਲ ਹੈ। ਲੇਕਿਨ ਗੱਲ ਕਰਾਂਗੇ ਭੋਏ ਹਲਕੇ ਦੀ, ਪਠਾਨਕੋਟ ਦਾ ਜਿਹੜਾ ਡਿਸਟ੍ਰਿਕਟ ਹੈਗਾ, ਦੱਸਦੇ ਕਿ ਇੱਥੇ ਯੂਥ ਜਿਹੜੇ ਕਾਫੀ ਯੂਥ ਦੇ ਹੈਗੇ ਹਨ ਬੰਦੇ, ਬੱਚੇ, ਜਿਨ੍ਹਾਂ ਨੂੰ ਅਗਨੀਵੀਰ ਦੇ ਵਿੱਚ ਜਿਹੜਾ ਭਰਤੀ ਹੋਏ ਨੇ, ਲੇਕਿਨ ਕਿਤੇ ਨਾ ਕਿਤੇ ਉਹਨਾਂ ਨੂੰ ਜਿਹੜਾ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ। ਦੱਸ ਦਈਏ ਕਿ ਇੱਕ ਕੰਢੀ ਸਰਟੀਫਿਕੇਟ ਹੁੰਦਾ, ਜਿਹਦੇ ਵਿੱਚ ਜਿਹੜਾ ਆ ਹਾਈਟ ਨੂੰ ਲੈ ਕੇ ਥੋੜ੍ਹਾ ਕਹਿੰਦੇ ਡਿਸਕਾਊਂਟ ਮਿਲਦਾ, ਉਹ ਜਿਹੜੇ ਉਹਨਾਂ ਦੇ ਸਰਟੀਫਿਕੇਟ ਨਹੀਂ ਹੈ। ਯੂਥ ਭਰਤੀ ਤਾਂ ਹੋ ਗਿਆ, ਪਰ ਉਹਨਾਂ ਨੂੰ ਇਸ ਚੀਜ਼ ਦੀ ਕਾਫੀ ਪ੍ਰੋਬਲਮ ਆ ਰਹੀ ਹੈ, ਕਿਉਂਕਿ ਇਹ ਜਿਹੜੇ ਕੰਢੀ ਸਰਟੀਫਿਕੇਟ ਆ ਬਹੁਤ ਔਖੇ ਬਣਨੇ ਹੈਗੇ ਨੇ। ਅਤੇ ਅੱਜ ਜਿਹੜਾ ਯੂਥ ਹੈ, ਭੋਏ ਹਲਕੇ ਦਾ ਕਾਫੀ ਯੂਥ ਜਿਹੜਾ ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਕੋਲੋਂ ਮੰਗ ਪੱਤਰ ਲੈ ਕੇ ਪਹੁੰਚਿਆ ਸੀਗਾ ਕਿ ਕਿਤੇ ਨਾ ਕਿਤੇ ਜਿਹੜੇ ਹੈ ਕੰਢੀ ਸਰਟੀਫਿਕੇਟ ਹੈ ਇਹ ਬਣਾਏ ਜਾਣ, ਤਾਂ ਜੋ ਜਿਹੜੇ ਲੋਕ ਹੈ ਆਪਣੇ ਜਿਹੜੇ ਨੌਕਰੀ ਕਰ ਸਕਣ। ਦੱਸ ਦਈਏ ਕਿ ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਨੇ ਮੰਗ ਪੱਤਰ ਲਿਆ ਤੇ ਉਹਨਾਂ ਨੇ ਆਸ਼ਵਾਸਨ ਦਿੱਤਾ ਵੀ ਉਹ ਤੁਹਾਡੀ ਜਿਹੜੀ ਮੰਗ ਹੈ ਸਰਕਾਰ ਤੱਕ, ਪੰਜਾਬ ਸਰਕਾਰ ਤੱਕ ਜ਼ਰੂਰ ਪਹੁੰਚਾਉਣਗੇ, ਕਿਉਂਕਿ ਉਹਨਾਂ ਦੇ ਟਾਈਮ ਜਿਹੜਾ ਡੋਗਰਾ ਸਰਟੀਫਿਕੇਟ ਦਾ ਪੰਗਾ ਪਿਆ ਸੀ ਤੇ ਕਾਫੀ ਬੱਚੇ ਜਿਹੜੇ ਸੀਗੇ ਭਰਤੀ ਹੋਏ ਸੀਗੇ ਹਜ਼ਾਰਾਂ ਦੇ ਹਿਸਾਬ ਨਾਲ, ਲੇਕਿਨ ਉਸ ਨੂੰ ਲੈ ਕੇ ਕਾਫੀ ਪਰੇਸ਼ਾਨ ਸੀਗੇ ਤੇ ਉਹਨਾਂ ਵੱਲੋਂ ਜਿਹੜਾ ਡੋਗਰਾ ਸਰਟੀਫਿਕੇਟ ਪੰਜਾਂ ਜ਼ਿਲ੍ਹਿਆਂ ਦਾ ਬਣਵਾਇਆ ਗਿਆ ਸੀਗਾ। ਤੇ ਉਹਨਾਂ ਨੇ ਹੁਣ ਜਿਹੜੀ ਮੰਗ ਕੀਤੀ ਹੈ ਪੰਜਾਬ ਸਰਕਾਰ ਤੋਂ, ਮੁੱਖ ਮੰਤਰੀ ਕੋਲ, ਚਾਹੇ ਆਪਣੇ ਜਿਹੜੇ ਹਲਕੇ ਦੇ ਕੈਬਨਿਟ ਮੰਤਰੀ ਹੋਣ ਉਹਨਾਂ ਕੋਲ ਵੀ, ਜਿਹੜਾ ਇਹ ਕੰਮ ਸਰਕਾਰ ਕਰ ਸਕਦੀ ਹੈ, ਕਿਉਂਕਿ ਇਹਦਾ ਜਿਹੜਾ ਬੋਝ ਹੈ ਪੰਜਾਬ ਸਰਕਾਰ 'ਤੇ ਨਹੀਂ ਪੈਣਾ, ਇਹ ਸੈਂਟਰ ਸਰਕਾਰ 'ਤੇ ਪੈਣਾ। ਇਸ ਲਈ ਜਿਹੜਾ ਇਹ ਸਰਟੀਫਿਕੇਟ ਹੈ ਕੰਢੀ ਦਾ ਜ਼ਰੂਰ ਬਣਨਾ ਚਾਹੀਦਾ। ਦੋਸਤੋ, ਗੱਲਬਾਤ ਸੁਣਾਉਂਦੇ ਹਾਂ ਉਹਨਾਂ ਦੀ ਕੀਤੀ ਹੋਈ ਵੀ ਕੀ ਉਹਨਾਂ ਦਾ ਕਹਿਣਾ, ਕੀ ਉਹਨਾਂ ਨੇ ਵੀ ਅਪੀਲ ਕੀਤੀ ਹੈ ਤੇ ਜਿਹੜਾ ਯੂਥ ਹੈਗਾ ਉਹਨਾਂ ਦੀ ਕੀ ਮੰਗ ਹੈ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media। ਹਾਂਜੀ ਸਰ, ਜਿਹੜਾ ਮੰਗ ਪੱਤਰ ਦਿੱਤਾ ਗਿਆ ਕੀ ਹੈਗਾ ਇਹ?
ਇਹ ਜ਼ਿਲ੍ਹਾ ਪਠਾਨਕੋਟ, ਜ਼ਿਲ੍ਹਾ ਗੁਰਦਾਸਪੁਰ, ਜਿਹੜੇ ਸਾਡੇ ਨੌਜਵਾਨ ਬੱਚੇ ਆ ਉਹਨਾਂ ਦੀ ਭਰਤੀ ਆ ਗਈ ਹੈ ਅਗਨੀਵੀਰ। ਤੇ ਜਿਹੜੇ ਲੋਕੀ ਪਠਾਨਕੋਟ, ਗੁਰਦਾਸਪੁਰ ਦੇ ਬਾਰਡਰ ਦੇ ਪਹਾੜੀ ਏਰੀਏ ਦੇ ਨਾਲ ਨਾਲ ਹੈ, ਜਿਸ ਤਰ੍ਹਾਂ ਮੈਂ ਆਪਣੀ ਟਰਮ ਦੇ ਵਿੱਚ ਡੋਗਰਾ ਸਰਟੀਫਿਕੇਟ ਬਣਾਇਆ ਸੀ ਤੇ ਡੋਗਰੇ ਨਾਲ ਹੁੰਦਾ ਸੀ, ਆਰਮੀ ਦੇ ਵਿੱਚ ਕੰਸੈਸ਼ਨ ਮਿਲਦੀ ਸੀ। ਉਹਨੇ ਸਪੈਸ਼ਲ ਲਿਖ ਦਿੱਤਾ ਕਿ ਜਿਹੜਾ ਵੀ ਆਰਮੀ 'ਚ ਭਰਤੀ ਹੋਣਾ ਚਾਹੁੰਦਾ ਉਹਦਾ ਸਰਟੀਫਿਕੇਟ ਜਿਹੜਾ ਕੰਢੀ ਦਾ ਸਰਟੀਫਿਕੇਟ ਹੋਣਾ ਚਾਹੀਦਾ। ਇਹ ਮੁੰਡੇ ਅੱਜ ਮੇਰੇ ਕੋਲ ਲੈ ਕੇ ਆਏ ਨੇ ਮੰਗ ਪੱਤਰ, ਇਹਨਾਂ ਦੀ 17 ਤਰੀਕ ਭਰਤੀ ਹੈ ਤੇ ਮੇਰਾ ਖਿਆਲ ਹੈ ਕਮ ਸੇ ਕਮ 3200-3400 ਮੁੰਡਾ ਜਿਹੜਾ ਉਹ ਸਿਲੈਕਸ਼ਨ ਹੋ ਗਈ ਉਹਨਾਂ ਦੀ।
ਉਹਨਾਂ ਨੇ ਸਰਟੀਫਿਕੇਟ ਦੇਣੇ। ਤੇ ਮੇਰੀ ਡਿਮਾਂਡ ਹੈ ਖਾਸ ਤੌਰ ਤੇ ਕਿ ਜਿਹੜਾ ਸਾਡੇ ਇੱਥੇ ਲੋਕਲ ਮੰਤਰੀ ਹੈ ਲਾਲ ਚੰਦ, ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਤੁਹਾਡੀ ਸੋਚ ਜਿਹੜੀ ਹੈ, ਤੁਹਾਡੀ ਸਰਕਾਰ ਦੀ, ਤੁਹਾਡੀ ਪਾਰਟੀ ਦੀ ਸੋਚ ਠੀਕ ਹੋਣੀ ਚਾਹੀਦੀ ਹੈ। ਅਗਨੀਵੀਰ ਜਿਹੜੀ ਭਰਤੀ ਹੈ, ਸੈਂਟਰ ਦਾ ਮਹਿਕਮਾ ਹੈ ਤੇ ਸਟੇਟ ਦੇ ਵਿੱਚੋਂ ਸਾਡੇ ਇੱਥੋਂ ਇਲਾਕੇ ਚੋਂ ਮੁੰਡੇ ਜਾਣੇ ਆ। ਅਗਰ ਤੁਸੀਂ ਜਿਸ ਤਰ੍ਹਾਂ ਮੈਂ ਕੰਢੀ ਏਰੀਆ ਆਪਣੇ ਡੋਗਰਾ ਸਰਟੀਫਿਕੇਟ ਬਣਾਇਆ, ਤੇ ਤੁਸੀਂ ਕੰਢੀ ਏਰੀਆ ਦਾ ਸਰਟੀਫਿਕੇਟ ਬਣਾ ਦਿਓ, ਮੁੰਡੇ ਭਰਤੀ ਹੋ ਜਾਣਗੇ, ਸਟੇਟ ਸਰਕਾਰ ਤੇ ਕੋਈ ਬੋਝ ਨਹੀਂ, ਸੈਂਟਰ ਸਰਕਾਰ 'ਚ ਜਾਣਾ ਹੈ ਤੇ ਟੌਰ ਤੁਹਾਡੀ ਬਣ ਜਾਣੀ ਹੈ। ਅਗਰ ਤੁਸੀਂ ਬੋਰਡ ਲੈਣਾ ਚਾਹੁੰਦੇ ਹੋ, ਅਗਰ ਤੁਸੀਂ ਇਹਨਾਂ ਦਾ ਕੰਢੀ ਏਰੀਆ ਦਾ ਸਰਟੀਫਿਕੇਟ ਬਣਾਉਂਦੇ ਹੋ, ਮੈਂ ਮਾਨ ਸਾਹਿਬ ਨੂੰ ਵੀ ਅਪੀਲ ਕਰਦਾ ਕਿ ਤੁਸੀਂ ਸਾਡੇ ਸੂਬੇ ਦੇ ਮੁੱਖ ਮੰਤਰੀ ਹੋ, ਤੇ ਮੈਂ ਤੁਹਾਡੇ ਇਸ ਕੇਬਲ ਰਾਹੀਂ ਮਾਨ ਸਾਹਿਬ ਨੂੰ ਇਹ ਕਹਿਣਾ ਚਾਹੁੰਦਾ ਵੀ ਤੁਹਾਡੀ ਸਰਕਾਰ ਹੈ, ਤੁਹਾਡੇ ਲਈ ਤਾਂ 5 ਮਿੰਟ ਦਾ ਕੰਮ ਹੈ। ਤੁਸੀਂ ਉੱਥੇ ਆਪਣੇ ਕੈਬਨਿਟ ਦੇ ਵਿੱਚ ਜਿਸ ਤਰ੍ਹਾਂ ਡੋਗਰਾ ਸਰਟੀਫਿਕੇਟ ਮੈਂ ਪਾਸ ਕਰਵਾਇਆ ਸੀ, ਤੁਸੀਂ ਕੰਢੀ ਏਰੀਆ ਸਰਟੀਫਿਕੇਟ ਪਾਸ ਕਰਵਾ ਦਿਓ। ਤੇ ਇਹ ਕਿੱਥੋਂ ਤੱਕ ਜਾਣਾ ਹੈ? ਇਹ ਰੋਪੜ ਤੱਕ ਜਾਣਾ। ਜਿਹੜੇ ਵੀ ਹਿਮਾਚਲ ਨਾਲ, ਜੰਮੂ ਐਂਡ ਕਸ਼ਮੀਰ ਨਾਲ ਇਲਾਕੇ ਲੱਗਦੇ ਆ, ਉਹ ਮੁੰਡੇ ਸਾਰੇ ਭਰਤੀ ਹੋ ਜਾਣਗੇ। ਤੇ ਇੱਕ ਤੇ ਭਰਤੀ ਹੋਣ ਨਾਲ ਸਾਡਾ ਸੂਬਾ ਖੁਸ਼ਹਾਲ ਹੋਏਗਾ, ਮੁੰਡੇ ਨੌਕਰੀ ਲੱਗ ਜਾਣਗੇ ਤੇ ਸਾਡੇ ਤੇ ਬੋਝ ਕੋਈ ਨਹੀਂ, ਬੋਝ ਹੈਗਾ ਸੈਂਟਰ ਤੇ। ਤੁਸੀਂ ਇਹਨਾਂ ਦਾ ਕੰਢੀ ਏਰੀਆ ਸਰਟੀਫਿਕੇਟ ਬਣਾਓ। ਮੈਂ ਫੇਰ ਤੁਹਾਡੇ ਅੱਗੇ ਅਪੀਲ ਕਰਦਾ ਵੀ ਤੁਸੀਂ ਕੰਢੀ ਏਰੀਆ ਦਾ ਸਰਟੀਫਿਕੇਟ ਬਣਾਓ ਤੇ ਮੁੰਡਿਆਂ ਨੂੰ ਨੌਕਰੀ ਮਿਲ ਜਾਏਗੀ। ਬਹੁਤ ਬਹੁਤ thanks ਆਪਕਾ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਨਵੀ ਹੈ ਜੀ।
ਕੀ ਪਰੇਸ਼ਾਨੀ ਹੈ ਜਿਹੜਾ ਅੱਜ ਤੁਸੀਂ ਮੰਗ ਪੱਤਰ ਦਿੱਤਾ ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਨੂੰ?
ਅੱਜ ਅਸੀਂ ਸਾਡੇ ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਕੋਲ ਆਏ ਹਾਂ, ਜਿੱਥੇ ਸਾਡੇ ਨੌਜਵਾਨਾਂ ਦੀ ਮੰਗ ਹੈਗੀ ਆ, ਜਿਹੜੀ ਅਗਨੀਵੀਰ ਭਰਤੀ ਹੈਗੀ ਆ, ਉਸ ਨਾਲ ਰਿਲੇਟਡ ਹੈਗੀ ਆ। ਲਾਈਕ ਜਿੱਦਾਂ ਆਪਣੀ ਟਰਮ ਦੇ ਵਿੱਚ 5 ਸਾਲ ਜਿੱਦਾਂ ਪਿੱਛੇ ਜੋਗਿੰਦਰਪਾਲ ਜੀ ਨੇ ਬਹੁਤ ਵਧੀਆ ਨਿਭਾਈ ਆ, ਉਹਦੇ ਵਿੱਚ ਸਾਡੇ ਏਰੀਆ ਨੂੰ ਡੋਗਰਾ ਸਰਟੀਫਿਕੇਟ ਦੀ ਕਾਫੀ ਲੋੜ ਸੀ। ਉਹਨਾਂ ਨੇ ਆਪਣੀ ਵਿਧਾਨ ਸਭਾ ਦੇ ਵਿੱਚ ਜਿਸ ਤਰ੍ਹਾਂ ਵੀ ਕਰਕੇ ਪਾਸ ਕਰਵਾ ਕੇ ਮੁੰਡਿਆਂ ਨੂੰ ਕਾਫੀ ਸਹੂਲਤ ਦਿੱਤੀ ਆ। ਸੋ ਇਸ ਵਾਰ ਜਿੱਦਾਂ ਕਿ ਹਾਈਟ ਦੀ ਵਿੱਚ ਪ੍ਰੋਬਲਮ ਆਉਂਦੀ ਹੈ ਕਈਆਂ ਨੂੰ, ਹਾਈਟ ਘੱਟ ਆ ਤੇ ਉਹਦੇ ਲਈ ਕੰਡੀ ਸਰਟੀਫਿਕੇਟ ਦੀ ਨੀਡ ਆ। ਉਹ ਸਾਰੇ ਇਸ ਚੀਜ਼ ਦਾ ਆਪਾਂ ਮੰਗ ਪੱਤਰ ਲੈ ਕੇ ਐਮਐਲਏ ਸਾਹਿਬ ਕੋਲ ਆਏ ਹਾਂ ਕਿ ਸਾਡਾ ਜੇ ਕੋਈ ਹੈਗਾ ਹੱਲ ਤੇ ਇਸ ਚੀਜ਼ ਨੂੰ ਕਰਵਾ ਕੇ ਦਿਓ। ਤੇ ਸਾਡੀ ਸਾਰਿਆਂ ਦੀ ਰਿਕੁਐਸਟ ਹੈ ਸਾਡੇ ਹਲਕੇ ਦੇ ਜਿਹੜੇ ਮਾਨਯੋਗ ਕੈਬਨਿਟ ਮੰਤਰੀ ਨੇ ਲਾਲ ਚੰਦ ਜੀ ਤੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਨੂੰ ਵੀ ਸਾਡੀ ਰਿਕੁਐਸਟ ਆ ਕਿ ਉਹ ਜਿਸ ਤਰ੍ਹਾਂ ਵੀ ਹੋ ਸਕਦਾ ਆਪਣੀ ਕੈਬਨਿਟ ਦੇ ਵਿੱਚ ਸਾਡਾ ਇਸ ਨੂੰ ਮਤਾ ਪਾਸ ਕਰਕੇ ਕੰਢੀ ਦਾ ਸਰਟੀਫਿਕੇਟ ਜੋ ਕਿ ਅਲਾਊਡ ਕਰਨ, ਤਾਂ ਜੋ ਨੌਜਵਾਨਾਂ ਨੂੰ ਭਰਤੀ ਵਿੱਚ ਕੋਈ ਦਿੱਕਤ ਨਾ ਆਵੇ।